ਦੇਖੋ ਭੈਣੇ, ਤੁਸੀਂ ਘਰੇ ਆਏ ਹੋ ਜੀ ਸਦਕੇ ਆਓ, ਪਰ ਸਾਡਾ ਬੇਬੇ ਨਾਲ ਰੋਲਾ, ਤੁਹਾਡੇ ਨਾਲ ਕੋਈ ਰੋਲਾ ਨਹੀਂ ਹੈਗਾ। ਪਰ ਤੁਹਾਨੂੰ ਨਾ ਵੱਧ ਘੱਟ ਬੋਲਣ ਦੀ ਲੋੜ ਨਹੀਂ ਹੈਗੀ ਸਾਡੇ 'ਚ, ਜਿਹੜੀ ਗੱਲ ਆ ਅਸੀਂ ਆਪ ਹੀ ਦੇਖਾਂਗੇ।
ਨਾਲੇ ਬਾਈ ਤਰਨਾਟ ਕਿਹਦਾ ਜੀ ਕਰਦਾ ਹੁੰਦਾ ਮਾਂ ਨੂੰ ਘਰੋਂ ਕੱਢਣ ਦਾ? ਕੋਈ ਨਹੀਂ, ਸੋਡੇ ਲਵੇ ਰਹਿਣ ਗਈ ਆ ਨਾ ਉਹ, ਪਤਾ ਲੱਗ ਜੂ ਸਾਲ ਛੇ ਮਹੀਨਿਆਂ 'ਚ। ਉਹ ਕਹਿੰਦੇ ਨਹੀਂ ਹੁੰਦੇ ਵੀ ਨਾਈਆ ਬਾਲ ਤਾਂ ਮੂਹਰੀ ਆਉਣਗੇ। ਆਪਾਂ ਇਹ ਗੱਲ ਦਾ ਨਾ ਨਿਰਣਾ ਜਿਹੜਾ ਹੁੰਦਾ ਉਹ ਸਾਲ ਛੇ ਮਹੀਨਿਆਂ 'ਚ ਹੀ ਕਰਾਂਗੇ, ਫਿਰ ਤੇ ਪਤਾ ਲੱਗੂਗਾ ਕੌਣ ਸਹੀ ਆ ਕੌਣ ਗਲਤ। ਚੱਲ ਅਸੀਂ ਮਾੜੇ ਹੋਵਾਂਗੇ ਭੈਣੇ, ਮਾੜੇ ਹੀ ਚੰਗੇ।
ਔਰ ਮਾੜਾ ਕਹਿੰਦਾ ਤਾਂ ਮਾੜੇ ਹੈਗੇ ਹੋ, ਜਦੋਂ ਮਾਂ ਨੂੰ ਹੀ ਬਾਹਰ- ਘਰੋਂ ਬਾਹਰ ਕੱਢਦੇ ਹੋ ਤਾਂ ਮਾੜੇ ਹੋ। ਨਾਲੇ ਮੇਰੀ ਗੱਲ ਸੁਣ ਬਾਈ, ਸਾਂਭ ਲਾਂਗੇ ਮਾਂ ਨੂੰ ਅਸੀਂ ਯਾਰ, ਸਮਝ ਲੈ ਮੇਰੀ ਮਾਂ ਨੂੰ ਸਾਂਭ ਰਿਹਾ ਮੈਂ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਠੀਕ ਹੈ?
ਨਾਲੇ ਇਹ ਗੱਲ ਹੋਰ ਆ ਤਾਰੀ, ਦੇਖ ਕਹੀ ਬੁਰੀ ਲੱਗੂਗੀ ਹੈ, ਹੁਣ ਮਾਂ ਨੂੰ ਕਿੱਥੇ ਸਿੱਟਾਂਗੇ? ਜੇ ਮੈਂ ਵੀ ਕਹਿ ਦੂੰਗੀ ਵੀ ਤੂੰ ਇੱਥੋਂ ਵਗ ਜਾ ਨਾ, ਫਿਰ ਉਹ ਕਿੱਥੇ ਜਾਊਗੀ ਹੈ? ਉਹ ਤਾਂ ਉਦੋਂ ਵੀ ਮਰਿਆ ਵਰਗੀ ਹੋ ਜੂਗੀ ਵੀ ਕਿਤੇ ਨਾ ਕਿਤੇ ਤਾਂ ਰੱਖਣਾ ਹੀ ਆ।
ਨਾਲੇ ਮੇਰੀ ਗੱਲ ਸੁਣ, ਤੈਨੂੰ ਕਿਤੇ ਤੁਹਾਡੇ ਮਨ ਦੇ ਵਿੱਚ ਹੋਵੇ ਵੀ ਉਹ ਕਿੱਲੇ ਦੇ ਮਾਰੇ ਸਾਂਭਦੇ ਨੇ, ਸਾਨੂੰ ਕੋਈ ਕਿੱਲੇ ਕੁੱਲੇ ਦੀ ਲੋੜ ਨਹੀਂ, ਜਿਹਨੂੰ ਮਰਜ਼ੀ ਦੇਵੇ ਬਾਈ ਉਹ, ਜੇ ਤੁਹਾਨੂੰ ਦਿੰਦੀ ਆ ਤੁਹਾਨੂੰ ਦੇ, ਸਾਨੂੰ ਕੋਈ ਦਿੱਕਤ ਨਹੀਂ, ਮਾਂ ਨੂੰ ਅਸੀਂ ਸਾਂਭ ਲਾਂਗੇ ਬਸ। ਕਿਉਂ ਬਈ?